ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਦੇ ਨਾਲ ਆਪਣੀ ਉਦਾਸੀ ਨੂੰ ਪੂਰੇ ਕਰਦੇ ਹੋਏ ਲਾਹੌਰ ਸ਼ਹਿਰ ਵਿੱਚ ਪਹੁੰਚਦੇ ਹਨ, ਜੋ ਕਿ ਪਾਕਿਸਤਾਨ ਦਾ ਇਤਿਹਾਸਕ ਸ਼ਹਿਰ ਹੈ। ਉਹ ਰਾਵੀ ਦਰਿਆ ਦੇ ਕੋਲ ਇੱਕ ਹਰੇ ਭਰੇ ਘਾਹ ਵਾਲੀ ਥਾਂ 'ਤੇ ਬੈਠ ਜਾਂਦੇ ਹਨ ਅਤੇ ਉੱਥੇ ਸਿਮਰਨ ਕਰਨਾ ਸ਼ੁਰੂ ਕਰ ਦਿੰਦੇ ਹਨ। ਗੁਰੂ ਜੀ ਨੂੰ ਸਿਮਰਨ ਕਰਦਿਆਂ ਦੇਖ ਕੇ ਉੱਥੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਹਨ ਅਤੇ ਉਹਨਾਂ ਵਿੱਚ ਇੱਕ ਅਮੀਰ ਵਿਅਕਤੀ ਦੁਨੀ ਚੰਦ ਵੀ ਆਉਂਦਾ ਹੈ। ਗੁਰੂ ਜੀ ਦਾ ਸਿਮਰਨ ਸੁਣਨ ਤੋਂ ਬਾਅਦ ਉਸਨੇ ਗੁਰੂ ਜੀ ਨੂੰ ਆਪਣੇ ਘਰ ਵਿੱਚ ਆਉਣ ਦਾ ਸੱਦਾ ਦਿੱਤਾ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਮੈਂ ਇੱਥੇ ਬਿਲਕੁਲ ਠੀਕ ਹਾਂ। ਇਸ ਤੋਂ ਇਲਾਵਾ ਤੁਹਾਡੇ ਘਰ ਵਿੱਚ ਮੇਰੇ ਆਉਣ ਨਾਲ ਤੁਹਾਨੂੰ ਅਸੁਵਿਧਾ ਅਤੇ ਬੇਲੋੜੀ ਪਰੇਸ਼ਾਨੀ ਹੋ ਸਕਦੀ ਹੈ। ਪਰ ਦੁਨੀ ਚੰਦ ਜਿੱਦ ਕਰਦਾ ਰਿਹਾ ਅਤੇ ਬਾਰ-ਬਾਰ ਬੇਨਤੀ ਦੁਹਰਾਉਂਦਾ ਰਿਹਾ। ਗੁਰੂ ਨਾਨਕ ਦੇਵ ਜੀ ਮੰਨ ਗਏ। ਅੰਤ ਵਿੱਚ ਉਸ ਦੇ ਨਾਲ ਉਸ ਦੇ ਘਰ ਜਾਣ ਲਈ ਸਹਿਮਤ ਹੋ ਗਏ। ਉੱਥੇ ਪਹੁੰਚ ਕੇ ਗੁਰੂ ਨਾਨਕ ਦੇਵ ਜੀ ਨੇ ਦੁਨੀ ਚੰਦ ਦੇ ਘਰ ਦੇ ਕਈ ਵੱਡੇ-ਵੱਡੇ ਝੰਡੇ ਉੱਡਦੇ ਦੇਖੇ। ਝੰਡੇ ਦੇਖ ਕੇ ਗੁਰੂ ਜੀ ਮੁਸਕਰਾਉਣ ਲੱਗ ਪਏ। ਦੁਨੀ ਚੰਦ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਸਾਥੀ ਨੂੰ ਘਰ ਦੇ ਅੰਦਰ ਲੈ ਗਿਆ। ਉਸ ਨੇ ਉਹਨਾਂ ਨੂੰ ਖਾਣ ਲਈ ਭੋਜਨ ਦੀ ਇੱਕ ਬਹੁਤ ਵੱਡੀ ਚੋਣ ਦਿੱਤੀ। ਉਸ ਨੇ ਉਹਨਾਂ ਨੂੰ ਖਾਣ ਲਈ ਹਰ ਤਰ੍ਹਾਂ ਦੇ ਭੋਜਨ ਦਿੱਤੇ ਅਤੇ ਪੀਣ ਲਈ ਠੰਡਾ ਪਾਣੀ ਅਤੇ ਜੂਸ ਦਿੱਤਾ। ਕੁਝ ਸਮੇਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਕਿਹਾ, ਤੁਹਾਡੇ ਘਰ ਦੀ ਛੱਤ ਦੇ ਬਹੁਤ ਸਾਰੇ ਝੰਡੇ ਉੱਡ ਰਹੇ ਹਨ। ਇਹ ਕਿਸ ਲਈ ਹਨ? ਇਹਨਾਂ ਦਾ ਕੀ ਅਰਥ ਹੈ? ਦੁਨੀ ਚੰਦ ਨੇ ਹੰਕਾਰ ਨਾਲ ਜਵਾਬ ਦਿੱਤਾ, ਉਹ ਦਿਖਾਉਣ ਲਈ ਹਨ ਕਿ ਮੇਰੇ ਕੋਲ ਕਿੰਨੀ ਦੌਲਤ ਹੈ। ਹਰ ਝੰਡਾ ਕਰੋੜ ਰੁਪਏ ਨੂੰ ਦਰਸਾਉਂਦਾ ਹੈ। ਸੱਤ ਝੰਡੇ ਦਿਖਾਉਂਦੇ ਹਨ ਕਿ ਮੈਂ ਸੱਤ ਕਰੋੜ ਰੁਪਏ ਦੀ ਦੌਲਤ ਇਕੱਠੀ ਕੀਤੀ ਹੋਈ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਫਿਰ ਤੁਸੀਂ ਇੱਕ ਬਹੁਤ ਅਮੀਰ ਆਦਮੀ ਹੋ, ਤੁਹਾਨੂੰ ਬਹੁਤ ਖੁਸ਼ ਹੋਣਾ ਚਾਹੀਦਾ ਹੈ ਅਤੇ ਆਪਣੇ ਆਪ ਨਾਲ ਝਗੜਾ ਨਹੀਂ ਕਰਨਾ ਚਾਹੀਦਾ। ਦੁਨੀ ਚੰਦ ਨੇ ਜਵਾਬ ਦਿੱਤਾ ਕਿ ਗੁਰੂ ਜੀ, ਮੈਂ ਤੁਹਾਡੇ ਨਾਲ ਝੂਠ ਨਹੀਂ ਬੋਲ ਸਕਦਾ। ਇੱਥੇ ਕੁਝ ਲੋਕ ਹਨ ਜੋ ਮੇਰੇ ਨਾਲੋਂ ਜ਼ਿਆਦਾ ਅਮੀਰ ਹਨ। ਇਹ ਮੈਨੂੰ ਉਦਾਸ ਕਰਦੇ ਹਨ ਅਤੇ ਮੈਂ ਹੋਰ ਦੌਲਤ ਦੀ ਇੱਛਾ ਰੱਖਦਾ ਹਾਂ। ਮੈਂ ਸ਼ਹਿਰ ਦਾ ਸਭ ਤੋਂ ਅਮੀਰ ਆਦਮੀ ਬਣਨਾ ਚਾਹੁੰਦਾ ਹਾਂ। ਜਦੋਂ ਤੱਕ ਮੇਰੀ ਇਹ ਇੱਛਾ ਪੂਰੀ ਨਹੀਂ ਹੁੰਦੀ, ਮੈਂ ਪੂਰੀ ਤਰ੍ਹਾਂ ਖੁਸ਼ ਅਤੇ ਸੰਤੁਸ਼ਟ ਮਹਿਸੂਸ ਨਹੀਂ ਕਰ ਸਕਦਾ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਪਰ ਕੀ ਤੁਹਾਡੇ ਨਾਲੋਂ ਅਮੀਰ ਲੋਕ ਹੋਰ ਵੀ ਅਮੀਰ ਬਣਨ ਦੀ ਕੋਸ਼ਿਸ਼ ਨਹੀਂ ਕਰ ਸਕਦੇ? ਲੱਗਦਾ ਹੈ ਇਸ ਸ਼ਹਿਰ ਵਿੱਚ ਤੁਹਾਡੇ ਅਤੇ ਉਹਨਾਂ ਵਿੱਚ ਸਭ ਤੋਂ ਅਮੀਰ ਬਣਨ ਦੀ ਦੌੜ ਲੱਗੀ ਹੋਈ ਹੈ। ਦੁਨੀ ਚੰਦ ਨੇ ਕਿਹਾ, ਗੁਰੂ ਜੀ, ਮੇਰੇ ਕੋਲ ਅਜਿਹੇ ਵਿਚਾਰ ਕਰਨ ਦਾ ਸਮਾਂ ਨਹੀਂ ਹੈ। ਮੈਂ ਦਿਨ ਰਾਤ ਮਿਹਨਤ ਕਰਦਾ ਹਾਂ ਤਾਂ ਜੋ ਵੱਧ ਤੋਂ ਵੱਧ ਧਨ ਇਕੱਠਾ ਕਰ ਸਕਾਂ। ਗੁਰੂ ਨਾਨਕ ਦੇਵ ਜੀ ਮੁਸਕਰਾਏ ਅਤੇ ਕਿਹਾ ਕਿ ਤੁਹਾਡੇ ਕੋਲ ਮੇਰੇ ਲਈ ਇੱਕ ਛੋਟਾ ਜਿਹਾ ਕੰਮ ਕਰਨ ਦਾ ਸਮਾਂ ਹੋਵੇਗਾ? ਬਹੁਤ ਖੁਸ਼ੀ ਨਾਲ ਦੁਨੀ ਚੰਦ ਨੇ ਜਵਾਬ ਦਿੱਤਾ, ਗੁਰੂ ਜੀ, ਮੈਂ ਤੁਹਾਡੇ ਲਈ ਕੀ ਕਰ ਸਕਦਾ ਹਾਂ? ਗੁਰੂ ਨਾਨਕ ਦੇਵ ਜੀ ਨੇ ਇੱਕ ਸੂਈ ਕੱਢੀ ਅਤੇ ਕਿਹਾ, ਕਿਰਪਾ ਕਰਕੇ ਇਸ ਨੂੰ ਆਪਣੇ ਕੋਲ ਸੁਰੱਖਿਅਤ ਰੱਖੋ। ਜਦੋਂ ਮੈਂ ਇਹ ਮੰਗਾਂ ਤਾਂ ਪਰਲੋਕ ਵਿੱਚ ਮੈਨੂੰ ਦੇ ਦਿਓ। ਦੁਨੀ ਚੰਦ ਨੇ ਗੁਰੂ ਜੀ ਤੋਂ ਸੂਈ ਲੈ ਲਈ। ਬਾਅਦ ਵਿੱਚ ਉਹ ਇਹ ਸੂਈ ਆਪਣੀ ਪਤਨੀ ਕੋਲ ਲੈ ਗਿਆ। ਉਸਨੇ ਸੂਈ ਆਪਣੀ ਪਤਨੀ ਨੂੰ ਦਿੱਤੀ ਅਤੇ ਕਿਹਾ, ਇਹ ਸੂਈ ਮੈਨੂੰ ਗੁਰੂ ਜੀ ਨੇ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਉਹ ਇਹ ਸੂਈ ਮੇਰੇ ਕੋਲੋਂ ਪਰਲੋਕ ਵਿੱਚ ਲੈਣਗੇ। ਇਹ ਸੁਣ ਕੇ ਉਸ ਦੀ ਪਤਨੀ ਨੇ ਕਿਹਾ, ਤੂੰ ਪਾਗਲ ਹੋ ਗਿਆ? ਇੱਕ ਸੂਈ ਪਰਲੋਕ ਵਿੱਚ ਕਿਵੇਂ ਜਾ ਸਕਦੀ ਹੈ? ਅਸੀਂ ਇਸ ਨੂੰ ਆਪਣੇ ਨਾਲ ਉੱਥੇ ਕਿਵੇਂ ਲੈ ਕੇ ਜਾ ਸਕਦੇ ਹਾਂ? ਵਾਪਸ ਜਾਓ ਅਤੇ ਇਹ ਸੂਈ ਗੁਰੂ ਜੀ ਨੂੰ ਵਾਪਸ ਕਰਕੇ ਆਓ। ਦੁਨੀ ਚੰਦ ਗੁਰੂ ਨਾਨਕ ਦੇਵ ਜੀ ਕੋਲ ਵਾਪਸ ਗਿਆ ਅਤੇ ਕਿਹਾ, ਗੁਰੂ ਜੀ, ਕਿਰਪਾ ਕਰਕੇ ਆਪਣੀ ਸੂਈ ਵਾਪਸ ਲਓ। ਅਸੀਂ ਇਸ ਨੂੰ ਪਰਲੋਕ ਵਿੱਚ ਨਹੀਂ ਲੈ ਕੇ ਜਾ ਸਕਦੇ, ਇਹ ਸੰਭਵ ਨਹੀਂ ਹੈ। ਗੁਰੂ ਜੀ ਮੁਸਕਰਾਏ ਅਤੇ ਕਿਹਾ, ਦੁਨੀ ਚੰਦ, ਇਹ ਸੂਈ ਛੋਟੀ ਅਤੇ ਹਲਕੀ ਹੈ। ਤੁਸੀਂ ਕਹਿੰਦੇ ਹੋ ਕਿ ਇਹ ਤੁਹਾਡੇ ਨਾਲ ਪਰਲੋਕ ਵਿੱਚ ਨਹੀਂ ਜਾ ਸਕਦੀ। ਇਹ ਸੱਤ ਕਰੋੜ ਰੁਪਇਆ ਤੁਹਾਡੇ ਨਾਲ ਇੱਥੋਂ ਕਿਵੇਂ ਜਾ ਸਕਦਾ ਹੈ? ਇਹ ਦੌਲਤ ਉੱਥੇ ਤੁਹਾਡਾ ਕੀ ਭਲਾ ਕਰੇਗੀ? ਦੁਨੀ ਚੰਦ ਦਾ ਮਨ ਜਾਗ ਗਿਆ। ਦੁਨੀ ਚੰਦ ਨੂੰ ਦੌਲਤ ਦੀ ਬੇਕਦਰੀ ਦਾ ਅਹਿਸਾਸ ਹੋਇਆ ਅਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਕਿਹਾ ਕਿ ਗੁਰੂ ਜੀ, ਮੈਨੂੰ ਦੱਸੋ, ਮੇਰੀ ਦੌਲਤ ਮੇਰੇ ਨਾਲ ਪਰਲੋਕ ਵਿੱਚ ਕਿਵੇਂ ਜਾ ਸਕਦੀ ਹੈ? ਗੁਰੂ ਨਾਨਕ ਦੇਵ ਜੀ ਨੇ ਕਿਹਾ, ਪਰਮਾਤਮਾ ਦੇ ਨਾਮ ਤੇ ਗਰੀਬਾਂ ਨੂੰ ਦੇ ਦਿਓ, ਭੁੱਖਿਆਂ ਨੂੰ ਭੋਜਨ ਦਿਓ, ਗਰੀਬਾਂ ਨੂੰ ਕੱਪੜੇ ਦਿਓ, ਲੋੜਵੰਦਾਂ ਦੀ ਮਦਦ ਕਰੋ। ਤੁਸੀਂ ਆਪਣੀ ਇਮਾਨਦਾਰੀ ਨਾਲ ਕਮਾਈ ਹੋਈ ਦੌਲਤ ਨੂੰ ਧਾਰਮਿਕ ਕੰਮਾਂ ਤੇ ਖਰਚ ਕਰੋਗੇ, ਉਹ ਤੁਹਾਡੇ ਨਾਲ ਪਰਲੋਕ ਵਿੱਚ ਵੀ ਜਾਵੇਗੀ, ਨਹੀਂ ਤਾਂ ਇਸ ਨੂੰ ਇੱਥੇ ਦੂਜਿਆਂ ਦੇ ਦੁਆਰਾ ਲੁੱਟਿਆ ਜਾਵੇਗਾ। ਦੁਨੀ ਚੰਦ ਨੇ ਗੁਰੂ ਜੀ ਦੇ ਉਪਦੇਸ਼ ਨੂੰ ਸਮਝ ਲਿਆ ਅਤੇ ਇਸ ਸਲਾਹ ਨੂੰ ਸਵੀਕਾਰ ਕਰ ਲਿਆ। ਫਿਰ ਉਸਨੇ ਲਾਹੌਰ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਸਥਾਪਿਤ ਕੀਤੀਆਂ ਅਤੇ ਆਪਣੀ ਸਾਰੀ ਦੌਲਤ ਸ਼ਹਿਰ ਦੇ ਲੋੜਵੰਦਾਂ ਅਤੇ ਗਰੀਬਾਂ ਦੀ ਸੇਵਾ ਵਿੱਚ ਖਰਚ ਕਰ ਦਿੱਤੀ। ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਆਪਣੇ ਜੀਵਨ ਦੇ ਸੁਨਹਿਰੀ ਨਿਯਮ ਸਮਝਾਏ। ਦੁਨੀ ਚੰਦ ਗੁਰੂ ਨਾਨਕ ਦੇਵ ਜੀ ਦਾ ਸਿੱਖ ਬਣ ਗਿਆ। ਉਸਨੇ ਗੁਰੂ ਨਾਨਕ ਦੇਵ ਜੀ ਦੀ ਸਲਾਹ ਅਨੁਸਾਰ ਜੀਣਾ ਅਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਅਤੇ ਇਸ ਪਰਮਾਤਮਾ ਦੇ ਸੱਚੇ ਸੰਦੇਸ਼ ਦੀ ਪਾਲਣਾ ਕੀਤੀ।